ਤੁਹਾਡੇ ਬਜ਼ੁਰਗ ਲੱਭੇ ਨੇ, ਕੀ ਧੰਨਵਾਦ ਕਰਦੇ ਹੋ ਟੀਮ ਦਾ, ਕਿਵੇਂ ਤੁਹਾਡਾ ਕਹਿਣੇ ਨੇ, ਕੀ ਸ਼ਬਦ ਨੇ ਤੁਹਾਡੇ?
ਜੀ ਸਭ ਤੋਂ ਕੋਈ ਸ਼ਬਦ ਹੀ ਹੈ ਨਹੀਂ ਜੀ ਕਿ ਜਿਹੜੀ ਸਾਰੀ ਟੀਮ ਨੇ ਇੰਨੀ ਮਿਹਨਤ ਕੀਤੀ, ਸਾਨੂੰ ਬੜੇ ਸਹੀ ਸਲਾਮਤ ਸਾਡੇ ਬਜ਼ੁਰਗਾਂ ਨੂੰ ਸਾਡੇ ਕੋਲ ਪਹੁੰਚਾਇਆ। ਬੜੇ ਸਾਡੇ ਭਰਾਵਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਐਡ ਦੇਖ ਕੇ ਸਾਨੂੰ ਫੋਨ ਕੀਤਾ ਤੇ ਇਹ ਭਾਈ ਸਾਹਿਬ ਆਪਣੇ ਇੱਥੇ ਲੋਕੇਸ਼ਨ ਤੇ ਬੈਠੇ ਰਹੇ ਉਨੀ ਦੇਰ। ਸਾਰੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ। ਸਭ ਤੋਂ ਕੋਈ ਲਫ਼ਜ਼ ਹੈ ਨਹੀਂ ਜੀ ਤੁਹਾਨੂੰ ਕਹਿਣ ਲਈ ਕਿ ਜਿੰਨਾ ਤੁਹਾਡਾ ਸ਼ੁਕਰੀਆ ਕਰੀਏ ਜੀ ਸਾਰਿਆਂ ਦਾ ਬਹੁਤ ਬਹੁਤ ਤੁਸੀਂ ਸਾਨੂੰ ਮਾਣ ਜਿਹੜਾ ਬਖਸ਼ਿਆ ਕਿ ਬਜ਼ੁਰਗਾਂ ਨੂੰ ਸਹੀ ਸਲਾਮਤ ਸਾਡੇ ਕੋਲ ਪਹੁੰਚਾਇਆ। ਫਿਰ ਤੋਂ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਅਰਵਿੰਦਰ ਸਿੰਘ ਹੈ ਜੀ ਤੇ ਇਹ ਅਸੀਂ ਕਰਤਾਰਪੁਰ ਤੋਂ ਜੀ।
ਕਿੱਥੋਂ? ਅੱਛਾ ਜੀ।
ਤੇ
ਭਾਈ, ਇਹ ਕਿੱਥੋਂ ਆਏ ਸੀਗੇ ਅੰਕਲ ਹੋਣੀ ਤੇ ਕੀ ਇਹ ਤੁਹਾਡੇ ਨਾਲ ਜਦੋਂ ਇਹਨਾਂ ਦਾ ਤਾਲਮੇਲ ਨਹੀਂ ਹੋਇਆ ਤੇ ਕਿੱਦਾਂ ਤੁਹਾਨੂੰ ਪਤਾ ਲੱਗਦਾ ਇਹਨਾਂ ਦਾ ਬਾਰੇ ਬਾਅਦ 'ਚ?
ਇਹ ਕੱਲ ਕੋਈ ਪਰਸੋਂ ਦਸ ਪੰਜਾਹ ਤੇ ਇਹਨਾਂ ਦੀ ਫਲਾਈਟ ਲੱਗੀ ਹੈਗੀ ਹੈ। ਪਹਿਲਾਂ ਟੋਰਾਂਟੋ ਤੋਂ ਮਿਲਾਨ ਤੇ ਮਿਲਾਨ ਤੋਂ ਅੰਮ੍ਰਿਤਸਰ ਆਏ ਹੈਗੇ, ਆਪਣੇ ਪੂਰੇ ਪਰਿਵਾਰ ਦੇ ਨਾਲ ਸੀਗੇ, ਨਾਲ ਇਹਨਾਂ ਦੇ ਵਾਈਫ, ਦੋ ਬੇਟੀਆਂ, ਬੱਚੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਕੋਈ ਇਮੀਗ੍ਰੇਸ਼ਨ ਕੋਈ ਸਾਢੇ ਬਾਰਾਂ ਬਾਰਾਂ ਦੇ ਵਿਚਕਾਰ ਹੋਈ ਇਹਨਾਂ ਦੀ। ਤੇ ਬਾਅਦ ਦੇ ਵਿੱਚ ਉਹ ਪਰਿਵਾਰ ਜਿੱਦਾਂ ਆਪਣਾ ਲੈਗੇਜ ਲੈਣ ਨੂੰ ਹੋ ਗਿਆ ਤੇ ਇਹਨਾਂ ਵੱਲ ਧਿਆਨ ਨਹੀਂ ਕੀਤਾ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਭੁੱਲਣ ਦੀ ਆਦਤ ਆ ਤੇ ਇਹ ਆਪਣਾ ਉਹ ਸਮਾਨ ਦੇਖਦੇ ਸੀ, ਉਸ ਚੱਕਰ 'ਚ ਬਾਹਰ ਨੂੰ ਆ ਗਏ।
ਠੀਕ ਹੈ। ਹੂੰ। ਫਿਰ ਥੱਲੇ ਛਾਤੀ ਨਾਲ, ਛਾਤੀ ਨਾਲ। ਅੱਛਾ ਜੀ।
ਜਦੋਂ ਬਾਹਰ ਨੂੰ ਆਏ ਤਾਂ ਉਹਨਾਂ ਨੇ ਅੱਧਾ ਘੰਟਾ ਇਹਨਾਂ ਨੂੰ ਚੈੱਕ ਕੀਤਾ, ਅੰਦਰ ਕਿਤੇ ਨਹੀਂ ਮਿਲੇ।
ਜੀ।
ਫਿਰ ਅੰਦਰ ਏਅਰਪੋਰਟ ਅਥਾਰਟੀ ਨੂੰ ਗੱਲਬਾਤ ਕੀਤੀ, ਉਹਨਾਂ ਨੇ ਦੇਖਿਆ, ਕੈਮਰੇ ਚੈੱਕ ਕੀਤੇ ਸਾਰੇ। ਇੱਕ ਵਨ ਫੋਰਟੀ 'ਤੇ ਇਹਨਾਂ ਦੀ ਲੋਕੇਸ਼ਨ ਟਰੇਸ ਹੋਈ, ਜਿੱਥੇ ਤੱਕ ਕੈਮਰੇ ਦੀ ਲੋਕੇਸ਼ਨ ਆਉਂਦੀ ਸੀਗੀ। ਉਸ ਤੋਂ ਬਾਅਦ ਇਹ ਮਿਲੇ ਨਹੀਂ। ਫਿਰ ਅਸੀਂ ਪੁਲਿਸ ਕੰਪਲੇਂਟ ਕਰਵਾਈ ਇੱਥੇ ਏਅਰਪੋਰਟ ਪੁਲਿਸ ਪੁਲਿਸ ਨੂੰ, ਉਹਨਾਂ ਨੇ ਵੀ ਸਾਨੂੰ ਕਾਫੀ ਕੋਆਪਰੇਟ ਕੀਤਾ ਹੈਗਾ।
ਜੀ। ਜੀ।
ਤੇ ਉਸ ਤੋਂ ਬਾਅਦ ਤੇ ਲੱਭਦੇ ਰਹੇ। ਤਾਂ ਅੱਜ ਫਿਰ ਮੇਰਾ ਖਿਆਲ ਸਵੇਰੇ ਮੈਨੂੰ ਆ ਵੀਰ ਜੀ ਦਾ ਫੋਨ ਆਇਆ ਕੋਈ ਦਸ ਕੁ ਵਜੇ ਕਿ ਇਹਨਾਂ ਨੇ ਜਦੋਂ ਐਡ ਕਿਤੇ ਦੇਖੀ ਆਪਣੀ ਔਨਲਾਈਨ ਜਾਂ ਕੁਛ ਵੀ, ਇਹਨਾਂ ਨੇ ਫੋਨ ਕੀਤਾ ਵੀ ਅਸੀਂ ਉਹਨਾਂ ਨੂੰ ਕੱਲ੍ਹ ਦੇਖਿਆ ਸੀਗਾ।
ਹੂੰ। ਜੀ।
ਫਿਰ ਇਹਨਾਂ ਨੇ ਕੰਟੈਕਟ ਕੀਤਾ ਤੇ ਮੇਰਾ ਖਿਆਲ ਉਹ ਪੰਪ ਦੇ ਮਾਲਕ ਹੈਗੇ ਭਾਈ ਸਾਹਿਬ ਇੱਥੇ ਸੀਗੇ। ਹਾਂਜੀ, ਇਹ ਇਹਨਾਂ ਨਾਲ ਗੱਲ ਹੋਈ ਤੇ ਕਹਿੰਦੇ ਕੋਈ ਨਹੀਂ ਜੀ, ਮੈਂ ਜਾ ਕੇ ਦੇਖਦਾ ਹੈਗਾ। ਤੇ ਹੁਣ ਸਵੇਰੇ ਇਹਨਾਂ ਨੇ ਇਹਨਾਂ ਨੂੰ ਟਰੇਸ ਕੀਤਾ ਹੈਗਾ।
ਜੀ। ਹੂੰ ਹੂੰ।
ਤੇ ਸਾਰੀ ਟੀਮ ਦਾ ਹੀ, ਤਾਂ ਪੀ ਸੀ ਆਰ ਟੀਮ ਦਾ ਵੀ ਬਹੁਤ ਧੰਨਵਾਦ ਜਿਹੜਾ ਕੱਲ੍ਹ ਤੋਂ ਇੰਨਾ ਉਪਰਾਲਾ ਕਰ ਰਹੇ। ਬਾਕੀ ਪੰਪ ਵਾਲੇ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਉਹ ਸਾਰੇ ਸਾਰੇ ਹੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ, ਜਿਹੜੇ ਕਿ ਸਾਨੂੰ ਇਹ ਸਹੀ ਸਲਾਮਤ ਮਿਲ ਗਏ। ਹਾਂਜੀ,
ਅੱਗੇ ਵੀ ਕਦੀ ਇਹਨਾਂ ਨੂੰ ਕੋਈ ਇਹੋ ਜਿਹੀ ਮੁਸ਼ਕਲ ਆਈ ਸੀ?
ਇੱਥੇ ਬਾਹਰ ਹੁੰਦੇ ਹੈਗੇ, ਵੈਸੇ ਇਹਨਾਂ ਦੇ ਨਾਲ ਜ਼ਿਆਦਾ ਰਹੀਦਾ ਹੀ ਹੈ ਨਾ, ਕੋਈ ਬਾਹਰ ਘੱਟ ਹੀ ਇਹਨਾਂ ਨੂੰ ਵੀ ਇਕੱਲਿਆਂ ਜਾਣ ਦੇਈਦਾ।
ਜੀ।
ਕੱਲ੍ਹ ਵੀ ਮੇਰਾ ਖਿਆਲ ਇੱਕ ਦੋ ਮਿੰਟ ਦਾ ਹੀ ਕੋਈ ਧਿਆਨ ਇੱਧਰ ਨੂੰ ਗਿਆ ਤੇ ਆਪਣੇ ਬਾਹਰ ਨੂੰ ਆ ਗਿਆ ਬਸ ਜੀ। ਢਾਈ ਤਿੰਨ ਸੌ ਸਾਲ ਤੋਂ, ਤਿੰਨ ਕੁ ਸਾਲ ਤੋਂ ਇਹਨਾਂ ਨੂੰ ਹੈਗੀ ਪ੍ਰੋਬਲਮ ਜੀ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ।
ਤੇ ਕਿੱਥੇ ਆਪਣਾ ਪੰਪ ਹੈ ਜਿਹੜਾ ਤੁਹਾਡੇ ਕੋਲ?
ਜੀਓ ਬੀ ਪੀ ਪੈਟਰੋਲ ਪੰਪ ਹੈ ਜੀ, ਰੋਕੇ ਪਿੰਡ ਅਜਨਾਲਾ।
ਜੀ। ਕਿਵੇਂ ਤੁਹਾਨੂੰ ਇਹਨਾਂ ਦਾ ਪਤਾ ਲੱਗਿਆ ਸੀਗਾ ਵੀ ਇਹ ਤੁਹਾਡੇ ਆਏ ਸੀਗੇ ਜਾਂ ਤੁਸੀਂ ਕੈਮਰਿਆਂ 'ਚ ਦੇਖਿਆ?
ਇਹ ਬਾਪੂ ਜੀ ਹੁਣੀ ਨਾ ਸਾਡੇ ਕੋਈ ਸਾਢੇ ਛੇ ਵਜੇ ਸਵੇਰੇ ਆਪਣੇ ਪੰਪ ਦੇ ਉੱਪਰ ਆਏ ਸੀ ਸਵੇਰੇ, ਤੇ ਅਸੀਂ ਬਾਅਦ ਦੇ ਵਿੱਚ ਆਪਣਾ ਇੱਕ ਸੌ ਬਾਰਾਂ ਨੰਬਰ ਜਿਹੜਾ ਡਾਇਲ ਕਰਕੇ ਸੜਕ ਸੁਰੱਖਿਆ ਬਲ ਉਹਨਾਂ ਨਾਲ ਸੰਪਰਕ ਕੀਤਾ ਸੀ, ਤੇ ਉਹਨਾਂ ਨੇ ਵੀ ਸਾਡੀ ਫਿਰ ਇਹਨਾਂ ਨੂੰ ਲੱਭਣ ਦੇ ਵਿੱਚ ਕਾਫੀ ਮਦਦ ਕੀਤੀ ਆ।
ਹੂੰ। ਹੂੰ। ਹੂੰ।
ਤੇ ਉਹਨਾਂ ਫਿਰ ਦੱਸਿਆ ਵੀ ਇਹ ਆਪਣੇ ਬਾਪੂ ਜੀ ਜਿਹੜੇ ਇੱਥੇ ਮੋਰਚਾ ਸਾਹਿਬ ਗੁਰਦੁਆਰਾ ਲਾਗੇ ਬੈਠੇ ਨੇ।
ਹੂੰ।
ਤੇ ਫਿਰ ਇਹ ਜਿਹੜੇ ਭਾਈ ਹੁਣੀ ਜਿਹੜੇ ਕਰਤਾਰਪੁਰ ਸਾਹਿਬ ਤੋਂ ਆਏ, ਜਿਨ੍ਹਾਂ ਦੇ ਬਜ਼ੁਰਗ ਨੇ, ਉਹਨਾਂ ਨਾਲ ਸਾਡਾ ਸੋਸ਼ਲ ਮੀਡੀਆ ਰਾਹੀਂ ਉਹਨਾਂ ਨੇ ਐਡ ਦਿੱਤੀ ਸੀ ਵੀ ਇੱਦਾਂ ਸਾਡੇ ਬਜ਼ੁਰਗ ਲਾਪਤਾ ਹੋਏ ਨੇ। ਉਹਨਾਂ ਨਾਲ ਰਾਬਤਾ ਹੋਇਆ, ਫਿਰ ਉਹਨਾਂ ਨੂੰ ਅਸੀਂ ਇੱਥੇ ਆ ਕੇ ਬਾਪੂ ਜੀ ਨਾਲ ਨਾਲ ਵੀਡੀਓ 'ਤੇ ਗੱਲ ਕਰਾਈ ਅਤੇ ਇਸ ਤਰ੍ਹਾਂ ਫਿਰ ਬਾਪੂ ਜੀ ਆਪਣੇ ਪਰਿਵਾਰ ਨੂੰ ਮਿਲੇ ਨੇ।
ਕਿਵੇਂ ਦਾ ਲੱਗ ਰਿਹਾ ਇੱਕ ਪਰਿਵਾਰ ਦੇ ਨਾਲ?
ਬਹੁਤ ਵਧੀਆ ਜੀ, ਕਿਸੇ ਦਾ ਵਿਛੜਿਆ ਜੀ ਉਹਨਾਂ ਨੂੰ ਮਿਲਿਆ ਵਾ, ਬਹੁਤ ਵਧੀਆ ਲੱਗ ਰਿਹਾ ਜੀ।